ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਆਪਾਂ ਪਟਿਆਲੇ DC ਦਫ਼ਤਰ ਕਿਉਂ ਪੁੱਜੇ ਆ। ਆਪਣੇ ਸੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਤੇ ਜਿਹੜੀ ਪੰਜਾਬ ਸਰਕਾਰ ਆ, ਭਗਵੰਤ ਮਾਨ ਆ, ਜਿਹੜਾ ਬਦਲਾਅ ਕਰਨਾ ਚਾਹੁੰਦਾ ਸੀ, ਆਪਾਂ ਸਾਰੇ ਕਿਸਾਨ ਭਰਾਵਾਂ ਨੇ ਬਦਲਾਅ ਵਾਸਤੇ ਇਹਨੂੰ ਵੋਟਾਂ ਪਾਈਆਂ ਵੀ ਚਲੋ ਇਹ ਪਹਿਲਾਂ ਜਿਹੜੀ ਮਰਜ਼ੀ ਸਰਕਾਰ ਰਹੀ ਆ ਪੰਜਾਬ 'ਚ, ਕਾਂਗਰਸ ਰਹੀ ਆ, ਅਕਾਲੀ ਦਲ ਰਹੀ ਆ, ਇਹ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਸਿਸਟਮ ਨਹੀਂ ਚਲਾਉਣਾ ਆਉਂਦਾ। ਚਲੋ ਆਪਾਂ ਨੂੰ ਸਾਰੇ ਕਿਸਾਨਾਂ ਨੂੰ ਚਾਅ ਸੀ, ਨੌਜਵਾਨ ਵੀਰਾਂ ਨੂੰ, ਆਪਾਂ ਇਹਨੂੰ ਵੋਟਾਂ ਪਾਈਆਂ ਵੀ ਇਹ ਕੁਝ ਵੱਖਰਾ ਕਰੂਗਾ। ਆਪਾਂ ਇਹਨੂੰ ਸਿਰ ਤੇ ਬਿਠਾਇਆ ਵੀ ਇਹ ਕਿਸਾਨ ਦਾ ਪੁੱਤ ਹੈ। ਇਹ ਕਹਿੰਦਾ ਹੁੰਦਾ ਸੀ ਖੇਤੀ ਐ ਹੁੰਦੀ ਆ, ਮੈਂ ਇੰਜਣ ਚਲਾਇਆ, ਮੈਂ ਟਰੈਕਟਰ ਚਲਾਇਆ। ਭਗਵੰਤ ਮਾਨ ਸਿਆਂ, ਅਸੀਂ ਤੇਰੇ ਸਤਿਕਾਰਯੋਗ ਆ, ਪਰ ਤੈਂ ਇਹੋ ਜਿਹੀਆਂ ਗਲਤੀਆਂ ਕਰਤੀਆਂ ਜਿਹੜੇ ਕਿਸਾਨ ਤੈਨੂੰ ਸਾਰੀ ਉਮਰ ਮਾਫ ਨਹੀਂ ਕਰਦੇ। ਤੈਂ ਕਿਸਾਨਾਂ ਤੇ ਅਤਿਆਚਾਰ ਕਰਿਆ ਸੰਭੂ, ਪੰਜਾਬ ਸਰਕਾਰ ਵਿੱਚੇ ਹਰਿਆਣਾ ਸਰਕਾਰ, ਕਿਸਾਨਾਂ ਤੇ ਦਾ ਤਸ਼ੱਦਦ ਪਹਿਲਾਂ ਹੀ ਕੇਂਦਰ ਸਰਕਾਰ ਕਰ ਰਹੀ ਆ। ਜਿਹੜੇ ਸਾਨੂੰ ਸਾਡੇ ਬਾਪੂਆਂ ਦੀ ਘਰੇ ਲੋੜ ਆ, ਉਹ ਬਾਰਡਰਾਂ ਤੇ ਬੈਠੇ ਨੇ। ਜੇ ਕੋਈ ਤੇਰੇ ਬਾਪ ਨੂੰ ਕੁੱਟੇ, ਤੂੰ ਫੇਰ ਸੋਚ ਤੇਰੇ ਨਾਲ ਕੀ ਬਣੂ। ਤੈਂ ਸਾਡੇ ਕਿਸਾਨਾਂ ਦੀਆਂ ਪੱਗਾਂ ਲਹਾਈਆਂ। ਬਾਕੀ ਸਾਡੇ ਵੀਰ ਪੁਲਿਸ ਪ੍ਰਸ਼ਾਸਨ ਵਾਲੇ, ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਰਿਸ਼ਤੇਦਾਰ ਨੇ। ਉਹ ਕਮ ਸੇ ਕਮ ਵੀਰੋ ਤੁਸੀਂ ਤਾਂ ਕੁਝ ਸੋਚੋ, ਐ ਨਾ ਕਿਹੋ ਕੱਲਾ ਕਿਸਾਨ ਮਰੂਗਾ। ਪਹਿਲਾਂ ਇਹ ਕਿਸਾਨਾਂ ਨੂੰ ਨੱਥ ਪਾ ਕੇ ਫਿਰ ਛੋਟੇ ਨੱਥ ਪਾਉਣਗੇ। ਇਹ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣਗੇ, ਆਪਾਂ ਨੂੰ ਤੇ ਇਹਨਾਂ ਨੇ ਦਿਹਾੜੀ ਤੇ ਨਹੀਂ ਰੱਖਣਾ। ਜਾਗ ਪੋ ਕਿਸਾਨੋ, ਜਾਗ ਪੋ। ਜਦੋਂ ਸੁਨੇਹਾ ਲੱਗਦਾ ਪਹੁੰਚਿਆ ਕਰੋ ਵੱਡੀ ਗਿਣਤੀ ਦੇ ਵਿੱਚ। ਪਹਿਲਾਂ ਇਹਨਾਂ ਨੇ ਆਪਣੀ ਸੌਣੀ ਰੋਲੀ, ਮੂਹਰੇ ਹੁਣ ਹਾੜੀ ਰੋਲਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਹ ਸਾਰਾ ਤਾਣਾ ਬਾਣਾ ਮੁੜ ਕੇ ਕਾਰਪੋਰੇਟ ਘਰਾਣੇ ਨੂੰ ਦੇਣ ਜਾ ਰਹੇ ਨੇ। ਸਾਡਾ ਕਿਸਾਨ ਬੈਠਾ ਧੁੱਪੇ, ਟੈਂਪਰੇਚਰ ਦੇਖੋ ਕਿੰਨਾ, ਤੁਸੀਂ ਬੈਠੇ ਹੋ ਪੱਖਿਆਂ 'ਚ, ਅਸੀਂ ਕਿੰਨੇ ਟਾਈਮ ਦੇ ਆਈ ਤੇ ਬੈਠੇ ਆ, ਸਾਨੂੰ ਕੋਈ ਪ੍ਰਸ਼ਾਸਨ ਨਹੀਂ ਮਿਲਣ ਆਇਆ। ਸਾਡੇ ਰਾਤ ਦੇ ਸਾਡੇ ਆਗੂ, ਸਾਡੇ ਵੀਰ ਪਤਾ ਨਹੀਂ ਕਿਹੜੇ ਥਾਣਿਆਂ 'ਚ ਇਹਨਾਂ ਨੇ ਕੈਦ ਕਰਕੇ ਰੱਖੇ ਨੇ। ਕਿੰਨਾ ਕੁ ਚਿਰ ਕੈਦ ਕਰ ਲਓਗੇ? ਜੇ ਕਿਸਾਨ ਜਾਗ ਪਿਆ, ਸੋਤੋਂ ਜੇਲਾਂ ਨਹੀਂ ਡੱਕੀਆਂ ਜਾਣੀਆਂ। ਭਗਵੰਤ ਮਾਨ ਸਾਹਿਬ, ਬੰਦਾ ਬਣ ਜਾ ਬੰਦਾ, ਤੈਨੂੰ ਮੂਹਰੇ ਇਲੈਕਸ਼ਨ ਆਊ, ਤੈਨੂੰ ਦੱਸਾਂਗੇ, ਤੇਰੀ ਸਪੋਰਟ ਕਰਨੀ ਠੋਕ ਕੇ ਤੈਨੂੰ ਜਿਤਾਉਣ 'ਚ ਵੀ ਬਦਲਾਅ ਚਾਹੁੰਦੇ ਆ। ਉਹ ਤੂੰ ਤਾਂ ਇਹਨਾਂ ਤੋਂ ਵੀ ਜਮੀ ਨਿਕੰਮਾ ਨਿਕਲਿਆ, ਤੂੰ ਕੇਂਦਰ ਨਾਲ ਮਿਲਿਆ ਹੋਇਆ ਹੈ। ਤੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਰੋਟੀਆਂ ਸੇਕ ਰਿਹਾ ਹੈ ਵੀ ਖਣੀ ਮੈਂ ਗੱਠ ਮੱਟ ਮੁਰੰਮਤ ਕਰਕੇ ਕੇਂਦਰ ਨਾਲ ਕੀ ਕਰ ਲੂੰਗਾ। ਤੈਂ ਕਿਸਾਨਾਂ ਤੇ ਬਹੁਤ ਤਸ਼ੱਦਦ ਕਰਿਆ ਹੈ। ਤੂੰ ਆਏ ਨਾ ਕਹਿ ਵੀ ਧਰਨੇ ਬੰਦ ਹੋ ਜਾਣਗੇ, ਕੋਈ ਗੱਲ ਨਹੀਂ, ਧਰਨੇ ਲੱਗਦੇ ਰਹਿਣਗੇ, ਅਸੀਂ ਮੋਰਚੇ ਦੁਬਾਰੋਂ ਖੜੇ ਕਰ ਲਾਂਗੇ।